ਅਕਾਲ ਜੀ ਸਾਰਿਆਂ ਨੂੰ। ਲਓ, ਅੱਜ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਇੱਕ ਵੈਡਿੰਗ ਸੂਟ ਤਿਆਰ ਹੋਇਆ ਬਹੁਤ ਹੀ ਪਿਆਰਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿਓਰ ਹੈਂਡ ਵਰਕ ਦਾ ਆਪਾਂ ਪਿਓਰ ਕਰੇਪ ਦੇ ਉੱਪਰ ਰੈਡੀ ਕੀਤਾ ਸੂਟ। ਵੈਡਿੰਗ ਲਈ ਸੂਟ ਰੈਡੀ ਹੋਇਆ ਵਾ। ਪੀਚ ਪਿੰਕੀ ਸ਼ੇਡ ਆ, ਚੈੱਕ ਕਰੋ। ਫਰੰਟ ਬੈਕ ਤੇ ਇਹਦੇ ਵਰਕ ਆ, ਟੋਟਲੀ ਹੈਂਡ ਵਰਕ ਆ। ਬਾਜੂ ਤੇ ਵਰਕ ਆ ਜਾਊਗਾ, ਬਾਜੂ ਵੀ ਪੂਰੀ ਹੈਵੀ ਆ ਔਰ ਬਾਟਮ ਦਾ ਵਰਕ ਵੀ ਪੂਰਾ ਹੈਵੀ ਹੋਇਆ ਇਹਦੇ ਤੇ। ਬੈਕ ਤੇ ਵਰਕ, ਸ਼ਰਟ ਸਾਰੀ ਬੈਕ ਵੀ ਵਰਕ ਆ। ਇੱਕ ਇਹਦੀ ਵੀਡੀਓ ਵੀ ਅਪਲੋਡ ਕਰਾਂਗੇ। ਇਹਦੀ ਬਾਟਮ ਤੇ ਵਰਕ ਆ। ਆਪਾਂ ਛੋਟੇ ਬੱਚੇ ਦਾ ਇਹ ਰੈਡੀ ਕੀਤਾ, ਬਹੁਤ ਹੀ ਪਿਆਰਾ ਮੈਂਗੋ ਯੈਲੋ ਕਲਰ ਤੇ ਬਣਿਆ ਵਾ ਵਿਦ ਬਾਟਮ, ਪਠਾਨੀ ਬਾਟਮ ਬਣਾਈ ਹੈ ਨਾਲ।
ਤੇ ਇੱਕ ਹੋਰ ਸੂਟ ਤੁਹਾਨੂੰ ਦਿਖਾਉਂਦੇ ਆ ਹੈਂਡ ਵਰਕ ਦਾ ਹੀ।
ਫੁੱਲੀ ਹੈਵੀ ਸੂਟ ਰੈਡੀ ਕੀਤਾ ਵੀ ਆਪਾਂ, ਨਾਇਰਾ ਕੱਟ ਵਾਲਾ ਸੂਟ ਹੈ ਇਹ। ਬਹੁਤ ਹੀ ਸੋਹਣਾ ਡਿਫਰੈਂਟ ਜਿਹਾ ਡਿਜ਼ਾਈਨ ਹੈ ਨਿਊ। ਆ ਬਾਜੂ ਦਾ ਵਰਕ ਹੈ ਇਹਦੇ ਤੇ, ਬੈਕ ਤੇ ਵੀ ਵਰਕ ਹੈ, ਬੈਕ ਨੈਕ। ਬੈਕ ਸ਼ਰਟ ਪੂਰੀ ਵਰਕ ਆ।
ਅੱਜ ਲਈ ਇਹੋ ਹੀ ਦੋ ਸੂਟ ਸਪੈਸ਼ਲ ਵੈਡਿੰਗ ਵਾਲੇ ਹੀ। ਤੇ
ਬਾਕੀ ਨਵਾਂ ਪ੍ਰਿੰਟ ਸੂਟਾਂ ਦਾ ਵਲੌਗ ਲੈ ਕੇ ਜਲਦੀ ਹਾਜ਼ਰ ਹੁੰਦੇ ਆ।
ਹੂੰ
ਸਾਰੇ ਜਣੇ ਚੈੱਕ ਜ਼ਰੂਰ ਕਰਿਆ ਕਰੋ ਵਲੌਗ।
ਚਲੋ ਠੀਕ ਹੈ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਵਲੌਗ ਸਾਰਾ ਵੇਖਿਆ ਕਰੋ ਤੇ ਬਾਕੀ ਜਰੂਰ ਕਮੈਂਟ 'ਚ ਦੱਸਿਆ ਕਰੋ ਕਿ ਸੂਟ ਕਿਵੇਂ ਦਾ ਤਿਆਰ ਹੋਇਆ ਵਾ। ਓਕੇ।